ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਤਫਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ IkMeriviSuno। ਇਸ ਪ੍ਰੋਗਰਾਮ ਰਾਹੀਂ ਆਪਾਂ ਗੱਲ ਕਰਦੇ ਹਾਂ ਵੱਖ-ਵੱਖ ਮੁੱਦਿਆਂ ਤੇ ਜਿਹੜੇ ਆਮ ਲੋਕਾਂ ਤੋਂ ਲੈ ਕੇ ਸਿਆਸੀ ਪੱਧਰ ਤੇ ਬੈਠੇ ਲੋਕਾਂ ਤੱਕ ਜੁੜੇ ਹੁੰਦੇ ਨੇ। ਸਿਰਫ ਮੁੱਦੇ ਹੀ ਨਹੀਂ ਬਲਕਿ ਉਹਨਾਂ ਦੇ ਅੰਦਰਲੇ ਤਰਕ ਕਿਹੋ ਜਿਹੇ ਨੇ, ਕਿ ਕੀ ਸਵਾਲ ਉੱਠ ਕੇ ਆਉਂਦੇ ਨੇ ਲੋਕਾਂ ਦੇ ਮਨ ਵਿੱਚ, ਉਹਨਾਂ ਬਾਰੇ ਵੀ ਗੱਲ ਕਰਦੇ ਹਾਂ। ਇਹਨਾਂ ਮੁੱਦਿਆਂ ਤੇ ਚਰਚਾ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮਾਹਰ ਕੁਲਵੰਤ ਸਿੰਘ ਜੀ। ਸਰ, ਬਹੁਤ-ਬਹੁਤ ਸਵਾਗਤ ਹੈ ਅੱਜ ਦੇ ਪ੍ਰੋਗਰਾਮ ਤੇ।
ਬਹੁਤ ਧੰਨਵਾਦ ਜੀ ਦਿਵਸੀਰਤ, ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਜੀ ਸਰ, ਸਭ ਤੋਂ ਪਹਿਲਾਂ ਸਵਾਲ ਚੱਕ ਲੈਂਦੇ ਆ Rahul ਗਾਂਧੀ ਤੇ ਨਵਜੋਤ ਕੌਰ Sidhu ਨੂੰ ਲੈ ਕੇ। ਹੁਣ ਕਿਹਾ ਜਾ ਰਿਹਾ ਵੀ ਇੱਕ ਗੁਪਤ ਸਮਝੌਤਾ ਹੋਇਆ ਸੀ ਇਹਨਾਂ ਦੇ ਵਿਚਾਲੇ, ਤੇ ਇਸ ਸਮਝੌਤੇ ਹੋਣ ਤੋਂ ਬਾਅਦ ਜਦ ਨਵਜੋਤ ਕੌਰ Sidhu ਨੂੰ ਧੋਖਾ ਮਿਲਿਆ ਤਾਂ ਜਾਂਦੇ ਜਾਂਦੇ ਉਹ ਕਾਂਗਰਸ ਦੀ ਲੁਟੀਆ ਡੁਬੋ ਕੇ ਚਲੇ ਗਏ। ਇਸ ਬਾਰੇ ਕੀ ਕਹੋਗੇ?
ਦੇਖੋ, ਨਵਜੋਤ ਕੌਰ Sidhu ਜਿਹੜੇ ਲੰਘੇ ਕੱਲ੍ਹ ਤਾਮਿਲਨਾਡੂ ਦੇ ਵਿੱਚ ਸੀਗੇ ਤੇ ਉਹਨਾਂ ਨੇ ਇਹ ਉੱਥੇ ਜਿਹੜੇ ਨੇ ਇਹ ਸਾਰੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ Sidhu ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਤਾਂ ਉਸ ਤੋਂ ਪਹਿਲਾਂ ਉਹਨਾਂ ਨੂੰ Rahul ਗਾਂਧੀ ਨਾਲ ਜਿਹੜੀ ਮੁਲਾਕਾਤ ਹੋਈ ਸੀ, ਉਹਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਦਾ ਉਹਨਾਂ ਨੂੰ ਵਾਅਦਾ ਕੀਤਾ ਗਿਆ ਸੀਗਾ ਕਿ ਜੇਕਰ ਤੁਸੀਂ ਆਪਣੇ ਐਫਰਟਸ ਦੇ ਨਾਲ, ਤੁਸੀਂ ਆਪਣੇ ਯਤਨਾਂ ਦੇ ਨਾਲ ਪਾਰਟੀ ਨੂੰ ਪੰਜਾਬ ਦੇ ਵਿੱਚ ਸੱਤਾ ਦਿਵਾਉਂਦੇ ਹੋ ਤਾਂ ਫਿਰ ਤੁਹਾਨੂੰ ਡਿਪਟੀ ਸੀ ਐਮ ਦਾ ਅਹੁਦਾ ਅਤੇ ਨਾਲ ਨਾਲ ਵਧੀਆ ਸੱਤ ਮਹਿਕਮਿਆਂ ਦੀ ਜਿਹੜੀ ਉਹ ਮੰਤਰਾਲਿਆ ਜਿਹੜੀ ਮੰਤਰੀਸ਼ਿਪ ਅਤੇ ਨਾਲ ਹੀ ਨਵਜੋਤ ਕੌਰ Sidhu ਨੂੰ ਐਮ ਪੀ ਦੀ ਟਿਕਟ ਦਿੱਤੀ ਜਾਏਗੀ, ਇਹ ਉਹਨਾਂ ਨਾਲ ਵਾਅਦਾ ਕੀਤਾ ਗਿਆ ਸੀ।
ਜੀ
ਪਰ ਉਹਨਾਂ ਦਾ ਇਹ ਦੋਸ਼ ਹੈ ਕਿ ਜਿਹੜਾ ਜਦੋਂ ਚੋਣਾਂ ਜਿੱਤੀਆਂ ਗਈਆਂ ਉਸ ਤੋਂ ਬਾਅਦ ਇਹ ਸਾਰੇ ਜਿਹੜੇ ਵਾਅਦੇ ਜਿਹੜੇ ਨੇ ਉਹ Rahul ਗਾਂਧੀ ਮੁੱਕਰ ਗਏ ਅਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਡਿਪਟੀ ਸੀ ਐਮ ਵਾਲਾ ਕੋਈ ਗੱਲ ਉਹਨਾਂ ਨੇ ਕੀਤੀ ਨਹੀਂ ਅਤੇ ਜਿਹੜਾ ਮੰਤਰਾਲਾ ਵੀ ਦਿੱਤਾ ਗਿਆ ਉਹਨਾਂ ਇੱਕ ਦੋ ਇੱਕ ਦੋ ਮੰਤਰਾਲੇ ਦੇ ਕੇ ਅਤੇ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਯਾਨੀ ਕਿ ਸੀ ਐਮ ਕਹਿਣਗੇ ਤੁਹਾਨੂੰ ਸੀ ਐਮ ਦੇ ਅਨੁਸਾਰ ਹੀ ਚੱਲਣਾ ਪਏਗਾ।
ਜੀ
ਅਤੇ ਇਹ ਗੱਲ ਕਿਤੇ ਨਾ ਕਿਤੇ ਨਵਜੋਤ ਸਿੰਘ Sidhu ਹੁਣਾਂ ਨੂੰ ਇਹ ਅੰਦਰੋਂ ਅੰਦਰੀ ਇਹ ਲੱਗਿਆ ਕਿ ਮੇਰੇ ਨਾਲ ਇਹ ਧੋਖਾ ਹੋ ਗਿਆ, ਇਹ ਮੇਰੇ ਨਾਲ ਸਹੀ ਨਹੀਂ ਹੋਇਆ। ਪਰ ਇਹਦੇ ਬਾਵਜੂਦ ਵੀ ਉਹ ਅੰਦਰੋਂ ਅੰਦਰੀ ਜੋ ਕੁਝ ਵੀ ਹੋਇਆ ਚੱਲਦੇ ਰਹੇ। ਪਰ ਚੱਲਦੇ ਰਹੇ ਤਾਂ ਫਿਰ ਉਹ ਅੱਗੇ ਚੱਲ ਕੇ ਉਹ ਜਿਹੜਾ ਕਾਰਨ ਬਣ ਗਿਆ, ਉਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਨਾਂ ਦੀ ਜਿਹੜੀ ਆ ਉਹ ਖਹਿਬਾਜ਼ੀ ਹੋਈ, ਸਿਆਸੀ ਖਹਿਬਾਜ਼ੀ ਹੋਈ। ਉਹ ਸਿਆਸੀ ਖਹਿਬਾਜ਼ੀ ਤੋਂ ਬਾਅਦ ਫਿਰ ਉਹ ਇੱਕ ਦੌਰ ਚੱਲਿਆ ਟਵੀਟ ਦਰ ਟਵੀਟ ਦਾ, ਅਤੇ ਉਹ ਟਵੀਟ ਦਾ ਟਵੀਟ ਦੇ ਜਿਹੜਾ ਉਹ ਆਉਣ ਇੱਕ ਸਮੇਂ ਦੇ ਉੱਤੇ ਜਾ ਕੇ ਹਾਲਾਤ ਇਹ ਬਣ ਗਏ ਕਿ ਉਹ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਹੁਣਾਂ ਨੇ ਉਹਨਾਂ ਤੋਂ ਜਿਹੜਾ ਉਹ ਸਥਾਨਕ ਸਰਕਾਰਾਂ ਵਿਭਾਗ ਸੀਗਾ ਜਿਹੜਾ ਲੋਕਲ ਬਾਡੀਜ਼ ਡਿਪਾਰਟਮੈਂਟ, ਉਹ ਉਹਨਾਂ ਨੇ ਵਾਪਸ ਲੈ ਲਿਆ ਅਤੇ ਉਹਨਾਂ ਨੂੰ ਬਿਜਲੀ ਮੰਤਰਾਲਾ ਜਿਹੜਾ ਉਹ ਦੇ ਦਿੱਤਾ।
ਬਿਜਲੀ ਮੰਤਰਾਲਾ ਮੰਤਰਾਲੇ ਦਿੱਤਾ ਤਾਂ ਨਵਜੋਤ ਸਿੰਘ Sidhu ਨੇ ਉਹ ਬਿਜਲੀ ਮੰਤਰਾਲਿਆ ਨੂੰ ਨਹੀਂ ਲਿਆ ਤੇ ਉਲਟਾ ਜਿਹੜਾ ਉਹ ਅਸਤੀਫਾ ਦੇਤਾ।
ਜੀ।
ਤਾਂ ਫਿਰ ਇਹ ਜਦੋਂ ਜ਼ਿਆਦਾ ਰੌਲਾ ਪਿਆ ਤਾਂ ਫਿਰ ਉਹਨਾਂ ਨੂੰ ਬਾਅਦ ਵਿੱਚ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾ ਦਿੱਤਾ ਗਿਆ। ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਇਆ ਗਿਆ ਤਾਂ ਫਿਰ ਉੱਥੇ ਵੀ ਜਿਹੜਾ ਉਹਨਾਂ ਦੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਜਿਹੜੀ ਆ ਉਹ ਚੱਲੀ ਨਹੀਂ। ਤਾਂ ਫਿਰ ਹੌਲੀ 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 ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਉਹ ਆਪਣੇ ਵੱਲੋਂ ਇਹਨਾਂ ਦੇ ਜਿਹੜੇ ਮੁੱਖ ਮੰਤਰੀ ਜਿਹੜਾ ਬਣਾਇਆ ਗਿਆ ਸੀਗਾ ਉਹਦੇ ਵਿਰੁੱਧ ਚੱਲਦੇ ਰਹੇ। ਵਿਰੁੱਧ ਚੱਲਣ ਦੇ ਨਾਲ ਨਾਲ ਕੈਪਟਨ ਅਮਰਿੰਦਰ ਸਿੰਘ ਨੂੰ ਹਟਾਇਆ ਪਹਿਲਾਂ, ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਚੰਨੀ ਨੂੰ ਲਗਾਇਆ ਗਿਆ। ਚੰਨੀ ਤੋਂ ਉਹ ਸ਼ੁਰੂ ਸ਼ੁਰੂ 'ਚ ਚੰਨੀ ਦੇ ਨਾਲ ਨਜ਼ਰ ਆਏ, ਬਾਅਦ ਵਿੱਚ ਚੰਨੀ ਦੇ ਵੀ ਵਿਰੁੱਧ ਜਿਹੜੇ ਨੇ ਉਹਨਾਂ ਨੇ ਉਹੀ ਕੁਝ ਕਰਨਾ ਸ਼ੁਰੂ ਕਰਤਾ ਜਿਹੜਾ ਕਿ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਵਿਰੁੱਧ ਚੱਲ ਰਿਹਾ ਸੀ।
ਜੀ।
ਤੋ ਹਾਲਾਤ ਇਹ ਬਣ ਗਏ ਕਿ ਉਹ ਕਾਂਗਰਸ ਦੇ ਪ੍ਰਧਾਨ ਸੀਗੇ, ਉਹਨਾਂ ਨੂੰ ਫਿਰ ਵੀ ਉੱਥੋਂ ਪੁੱਛਿਆ ਨਹੀਂ ਗਿਆ ਜਦੋਂ ਚੋਣਾਂ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ, ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਇਹ ਹਾਲਾਤ ਬਣੇ ਕਿ ਕਾਂਗਰਸ ਜਿਹੜੀ ਆ ਉਹ ਬੁਰੀ ਤਰ੍ਹਾਂ ਹਾਰ ਗਈ। ਅਠਾਰਾਂ ਦੇ ਲਗਭਗ ਸੀਟਾਂ ਜਿਹੜੀਆਂ ਉਹਨਾਂ ਦੀਆਂ ਆਈਆਂ ਤੇ ਇੱਕ ਕਿਸਮ ਕਹਿ ਸਕਦੇ ਹਾਂ ਕਿ ਹਿੰਦੀ ਦੀ ਕਹਾਵਤ ਵਾਂਗੂ ਕਿ ਲੁਟੀਆ ਡੁੱਬ ਗਈ, ਕਾਂਗਰਸ ਦੀ ਲੁਟੀਆ ਡੁੱਬ ਗਈ।
ਜੀ
ਤੇ ਇਹ ਇਹ ਕਿਹਾ ਜਾ ਰਿਹਾ ਹੁਣ ਜਿਹੜੇ ਇਹ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਨਵਜੋਤ ਕੌਰ Sidhu ਜਿਹੜੇ ਇਹ ਖੁਲਾਸੇ ਕਰ ਰਹੇ ਨੇ ਵੀ ਸਾਡੇ ਨਾਲ ਜੋ ਵਾਅਦਾ ਕੀਤਾ ਸੀਗਾ ਉਹ ਵਾਅਦਾ ਜਿਹੜਾ ਉਹ ਪੂਰਾ ਨਹੀਂ ਕੀਤਾ ਗਿਆ। ਇਹ ਹੁਣ ਨਿਕਲ ਕੇ ਸਮਝ ਆ ਰਹੀਆਂ ਗੱਲਾਂ ਸਾਰਿਆਂ ਲੋਕਾਂ ਨੂੰ ਕਿ ਉਸ ਟਾਈਮ ਨਵਜੋਤ ਸਿੰਘ Sidhu ਨੇ ਕਾਂਗਰਸ ਦੀ ਦੀ ਲੁਟੀਆ ਜਿਹੜੀ ਉਹ ਡੁਬੋਈ ਕਿਉਂ ਸੀ। ਅੱਜ ਸਾਰੇ ਕਹਿੰਦੇ ਨੇ ਕਿ ਜਿਹੜੇ ਅੱਜ ਜੋ ਕੁਝ ਵੀ ਪੰਜਾਬ ਦੇ ਵਿੱਚ ਕਾਂਗਰਸ ਦਾ ਹਾਲ ਹੈ ਉਹ ਨਵਜੋਤ ਸਿੰਘ Sidhu ਦੇ ਕਾਰਨ ਹੈ, ਤੇ ਨਵਜੋਤ ਸਿੰਘ Sidhu ਨਾਲ ਜੋ ਵਾਅਦਾ ਕੀਤਾ ਗਿਆ ਸੀ ਉਹ ਪੂਰਾ ਨਹੀਂ ਹੋਇਆ। ਇਸ ਕਰਕੇ ਜਿਹੜਾ ਇਹ ਜਿਹੜੀ ਅੱਜ ਕਾਂਗਰਸ ਨੂੰ ਜਾਂਦੇ ਜਾਂਦੇ ਉਹ ਡੁਬੋ ਗਏ ਤੇ ਅੱਜ ਉਹ ਬਿਲਕੁਲ ਜਿਹੜੇ ਉਹ ਸ਼ਾਂਤ ਹੋ ਕੇ ਇੱਕ ਪਾਸੇ ਬੈਠ ਗਏ।
ਜੀ ਜੀ।
ਤਾਂ ਇਹ ਕਿਤੇ ਨਾ ਕਿਤੇ ਇਹ ਇੱਕ ਵੱਡਾ ਜਿਹੜਾ ਤੱਥ ਨਿਕਲ ਕੇ ਸਾਹਮਣੇ ਆਉਣ ਤੋਂ ਬਾਅਦ ਲੋਕੀ ਜਿਹੜੇ ਨੇ ਇਹਨਾਂ ਤੱਥਾਂ ਨੂੰ ਨਵਜੋਤ ਸਿੰਘ Sidhu ਹੋਣਾ ਦੇ ਵੱਲੋਂ ਕੀਤਾ ਜਿਹੜਾ ਟਵੀਟ ਕਰ ਕਰਕੇ ਕੈਪਟਨ ਅਮਰਿੰਦਰ ਸਿੰਘ ਨੂੰ ਹਟਵਾਇਆ, ਫਿਰ ਉਹ ਤੋਂ ਬਾਅਦ ਚੰਨੀ ਦੇ ਖਿਲਾਫ ਚੱਲੇ, ਉਹ ਇਹਨਾਂ ਸਾਰੀਆਂ ਘਟਨਾਵਾਂ ਨੂੰ ਉਹਨਾਂ ਨਾਲ ਮਿਲੇ, ਉਹਨਾਂ ਨੂੰ ਜਿਹੜੇ ਕੀਤੇ ਗਏ ਵਾਅਦੇ, ਉਹ ਹਾਈ ਕਮਾਂਡ ਵੱਲ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਪੂਰੇ ਨਾ ਹੋਣ ਮਗਰੋਂ ਖੁੰਦਕ 'ਚ ਕੀਤੀ ਗਈ ਕਾਰਵਾਈ ਜਿਹੜੀ ਉਹ ਕਰਾਰ ਦੇ ਰਹੇ ਨੇ ਵੀ ਉਹ ਜਾਂਦੇ ਜਾਂਦੇ ਜਿਹੜੀ ਆ ਕਾਂਗਰਸ ਦਾ ਬੇੜਾ ਗਰਕ ਕਰ ਗਏ ਪੰਜਾਬ ਦੇ ਵਿੱਚ।
ਜੀ।
ਪਰ ਨਵਜੋਤ ਕੌਰ Sidhu ਕਹਿੰਦੇ ਨੇ ਕਿ ਕਾਂਗਰਸ ਦਾ ਬੇੜਾ ਗਰਕ ਪੰਜਾਬ ਦੇ ਵਿੱਚ ਉਹਨਾਂ ਦੇ ਆਪਣੇ ਲੀਡਰ ਕਰ ਰਹੇ ਨੇ, ਉਸ ਨੂੰ ਜਿਹੜਾ ਕੋਈ ਸੁਣ ਨਹੀਂ ਰਿਹਾ ਤੇ ਇਸੇ ਕਰਕੇ ਜਿਹੜਾ ਇਹ ਸਾਰਾ ਕੁਝ ਹੋ ਰਿਹਾ। ਤੇ ਇਹ ਹੁਣ ਲੋਕਾਂ ਨੇ ਫੈਸਲਾ ਕਰਨਾ। ਵੈਸੇ ਜੋ ਕੁਝ ਕਿਤੇ ਨਾ ਕਿਤੇ ਗੱਲ ਜੁੜਦੀ ਵੀ ਹੈ ਕਿ ਇੱਕ ਪਾਸੇ ਉਹਨਾਂ ਨੂੰ ਜਿਹੜਾ ਵਾਅਦਾ ਕੀਤਾ ਗਿਆ ਸੀ ਉਹ ਪੂਰਾ ਨਹੀਂ ਕੀਤਾ ਗਿਆ। ਕੈਪਟਨ ਅਮਰਿੰਦਰ ਸਿੰਘ ਜਿਹੜੇ ਉਹਨਾਂ ਨੂੰ ਆਪਣੇ ਅਧੀਨ ਚਲਾਉਣਾ ਚਾਹੁੰਦੇ ਸੀ, ਉਹ ਡਿਪਟੀ ਸੀਐਮ ਦਾ ਵਾਅਦਾ ਲੈ ਕੇ ਆਏ ਸੀ, ਸੱਤ ਮੰਤਰਾਲਿਆਂ ਦਾ ਵਾਅਦਾ ਲੈ ਕੇ ਆਏ ਸੀ, ਐਮਪੀ ਦੀ ਟਿਕਟ ਦਾ ਵਾਅਦਾ ਲੈ ਕੇ ਆਏ ਸੀ, ਪਰ ਉਹ ਕੋਈ ਵੀ ਵਾਅਦਾ ਜਿਹੜਾ ਉਹਨਾਂ ਨੂੰ ਨਹੀਂ ਪੂਰਾ ਕੀਤਾ ਗਿਆ।
ਨਹੀਂ
ਉਹਨਾਂ ਨੇ ਪੂਰਾ ਜ਼ੋਰ ਲਾ ਕੇ ਕਾਂਗਰਸ ਜਿਹੜੀ ਹੈ ਪੰਜਾਬ 'ਚ ਸੱਤਾ ਆ ਗਈ ਸੀ, ਪਰ ਉਸ ਤੋਂ ਬਾਅਦ ਫਿਰ ਉਹ ਕਹਿੰਦਾ ਵੀ ਜਾਨ ਹਮ ਤੋਂ ਡੂਬੇਂਗੇ ਸਨਮ ਤੁਮਕੋ ਵੀ ਲੈ ਡੂਬੇਂਗੇ, ਫਿਰ ਉਹ ਜਾਂਦੇ ਜਾਂਦੇ ਫਿਰ ਇਹ ਕੰਮ ਕਰ ਗਏ, ਇਹ ਦੋਸ਼ ਲੱਗ ਰਹੇ ਨੇ।
ਜੀ ਸਰ, ਪਰ ਇੱਥੇ ਗੱਲ ਇੱਕ ਆ ਵੀ ਆਉਂਦੀ ਹੈ, ਹੁਣ ਪਾਰਟੀ ਚੋਂ ਕੱਢੇ ਜਾਣ ਦਾ ਤਾਂ ਦੁੱਖ ਹੈ ਨਵਜੋਤ ਕੌਰ Sidhu ਨੂੰ, ਇਹ ਸਾਫ਼ ਹੈ, ਪਰ ਨਾਲ ਦੀ ਨਾਲ ਰਾਹੁਲ ਗਾਂਧੀ ਦੀ ਤਾਰੀਫ ਕਰਦਿਆਂ ਉਹਨਾਂ ਨੇ ਇਹ ਵੀ ਕਿਹਾ ਕਿ ਸਿਰਫ ਇੱਕ ਵਾਰ ਮਿਲ ਲੈਣ ਦਿਓ, ਇਸ ਬਾਰੇ ਕੀ ਕਹੋਗੇ ਸਰ, ਵੀ ਇੱਕ ਪਾਸੇ ਤਾਂ ਪੱਪੂ ਕਹਿ ਗਏ ਨੇ, ਦੂਜੇ ਪਾਸੇ ਮਿਲਣ ਨੂੰ ਕਹਿ ਰਹੇ ਨੇ, ਇਹ ਕਿਹੋ ਜਿਹੀ ਸਿਆਸਤ ਰਚ ਰਹੇ ਨੇ ਉਹ?
ਦੇਖੋ, ਐਦਾਂ ਹੈ ਕਿ ਉਹ ਉਹਨਾਂ ਦਾ ਇਹ ਕਹਿਣਾ ਹੈ ਕਿ ਰਾਹੁਲ ਗਾਂਧੀ ਨੂੰ ਇਹ ਪਤਾ ਹੀ ਨਹੀਂ ਲੱਗਦਾ ਇਸ ਵੇਲੇ ਉਹ ਪੰਜਾਬ ਉਹ ਜਿਹੜੀ ਕਾਂਗਰਸ ਦੇ ਜਿਹੜੇ ਨੇ ਉਹ ਇਸ ਵੇਲੇ ਵੱਡੇ ਅਹੁਦੇ ਦੇ ਉੱਤੇ ਹੈਗੇ ਨੇ, ਪਾਰਲੀਮੈਂਟ ਦੇ ਵਿੱਚ ਉਹ ਐਲ ਓ ਪੀ ਹੈਗੇ ਨੇ, ਲੀਡਰ ਆਫ ਆਪੋਜੀਸ਼ਨ ਹੈਗੇ ਨੇ ਉਹ, ਤੇ ਖੜਗੇ ਸਾਹਿਬ ਇਸ ਟਾਈਮ ਜਿਹੜੀ ਆ ਹਾਈ ਕਮਾਂਡ ਦੇ ਵਿੱਚ ਟੌਪ ਮੋਸਟ ਪੋਸਟਾਂ ਦੇ ਉੱਤੇ ਬੈਠੇ ਨੇ ਤੇ ਕਾਂਗਰਸ ਨੂੰ ਚਲਾਉਣ ਵਾਲੇ ਇਹ ਦੋਨੇ ਨੇ।
ਜੀ।
ਇਹ ਲੋਕ ਮਿਲਦੇ ਹੀ ਨਹੀਂ ਕਿਸੇ ਨੂੰ। ਤੇ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਟਿਕਟਾਂ ਜਿਹੜੀਆਂ ਨੇ ਵਿਕੀਆਂ ਨੇ, ਉਹਨਾਂ ਨੇ ਇਹ ਦੋਸ਼ ਲਾਏ ਨੇ ਪੰਜ ਸੌ ਕਰੋੜ ਰੁਪਏ ਦਾ ਜਿਹੜਾ ਅਟੈਚੀ ਦਿੰਦਾ ਉਹਨੂੰ ਜਿਹੜਾ ਪੰਜਾਬ ਦਾ ਸੀ ਐਮ ਬਣਾਇਆ ਜਾਂਦਾ। ਪੰਜਾਬ ਦੇ ਵਿੱਚ ਜਿਹੜੇ ਹੇਠਲੇ ਪੱਧਰ ਦੇ ਜਿਹੜੇ ਪ੍ਰਧਾਨ ਲਾਏ ਗਏ ਨੇ, ਉਹ ਹੋਰ ਜਿਹੜੇ ਲੀਡਰ ਲਾਏ ਗਏ ਨੇ, ਉਹਨਾਂ ਵੱਲੋਂ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ, ਉਹਨਾਂ ਵੱਲੋਂ ਜਿਹੜਾ ਉਹ ਟਿਕਟਾਂ ਵੇਚੀਆਂ ਜਾ ਰਹੀਆਂ ਨੇ।
ਜੀ।
ਤੇ ਉਹ ਇਹਨਾਂ ਗੱਲਾਂ ਦਾ ਰਾਹੁਲ ਗਾਂਧੀ ਹੁਣਾਂ ਨੂੰ ਪਤਾ ਹੀ ਨਹੀਂ ਹੈ। ਤੇ ਜਿਹੜਾ ਕੁਝ ਉਹਨਾਂ ਨੂੰ ਦੱਸਣਾ ਚਾਹੁੰਦਾ, ਸਲਾਹ ਦੇਣਾ ਚਾਹੁੰਦਾ, ਉਹ ਉਹ ਸਲਾਹ ਨੂੰ ਜਿਹੜਾ ਉਹ ਤਾਂ ਉਹਨਾਂ ਤੱਕ ਪਹੁੰਚੇਗੀ ਜੇ ਉਹਨਾਂ ਨੂੰ ਮਿਲਣ ਦੀ ਜਿਹੜੀ ਉਹ ਇਜਾਜ਼ਤ ਮਿਲੇ। ਪਿਛਲੇ ਅੱਠ ਮਹੀਨੇ ਤੋਂ ਲਗਾਤਾਰ ਉਹ ਮਿਲਣ ਦੇ ਲਈ ਉਹਨਾਂ ਤੋਂ ਟਾਈਮ ਮੰਗ ਰਹੇ ਨੇ, ਪਰ ਉਹ ਟਾਈਮ ਉਹਨਾਂ ਨੂੰ ਨਹੀਂ ਦੇ ਰਹੇ। ਜੇ ਇੱਕ ਵਾਰ ਉਹ ਕਹਿੰਦੇ ਮੈਨੂੰ ਮਿਲਣ ਦਿੱਤਾ ਜਾਵੇ ਤਾਂ ਮੈਂ ਸਾਰੀਆਂ ਚੀਜ਼ਾਂ ਦਾ ਖੁਲਾਸਾ ਕਰਾਂਗੀ ਵੀ ਇਸ ਕਰਕੇ ਪੰਜਾਬ ਦਾ ਜਿਹੜਾ ਪੰਜਾਬ ਕਾਂਗਰਸ ਦਾ ਬੇੜਾ ਗਰਕ ਕਰਨ ਵਾਲੇ ਉਹਨਾਂ ਦੇ ਆਪਣੇ ਹੇਠਲੇ ਜਿਹੜੇ ਲੀਡਰ ਨੇ, ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਬਣਾਏ ਹੋਏ ਨੇ ਜਾਂ ਉੱਚ ਅਹੁਦਿਆਂ ਦੇ ਲੀਡਰ ਬਿਠਾਏ ਹੋਏ ਨੇ, ਉਹ ਪੰਜਾਬ ਕਾਂਗਰਸ ਦਾ ਜਿਹੜਾ ਉਹ ਬੇੜਾ ਗਰਕ ਕਰਨ ਤੇ ਲੱਗੇ ਹੋਏ ਨੇ। ਤੇ ਇਹ ਚੀਜ਼ ਜਿਹੜੀ ਆ ਉਹ ਰਾਹੁਲ ਗਾਂਧੀ ਉਹਨਾਂ ਨੂੰ ਪਤਾ ਨਹੀਂ ਲੱਗ ਰਹੀ, ਤੇ ਜੇਕਰ ਉਹਨਾਂ ਨੂੰ ਪਤਾ ਨਹੀਂ ਲੱਗ ਰਹੀ ਤਾਂ ਉਹਨਾਂ ਨੂੰ ਕਾਂਗਰਸ ਦੇ ਉੱਚ ਅਹੁਦੇ ਦੇ ਉੱਤੇ ਬੈਠਣ ਦਾ ਕੋਈ ਹੱਕ ਨਹੀਂ, ਉਹਨਾਂ ਨੂੰ ਕੁਰਸੀ ਛੱਡ ਦੇਣੀ ਚਾਹੀਦੀ ਹੈ। ਤੇ ਉਹ ਇਸ ਇਸ ਦੇ ਬਾਰੇ ਜਿਹੜੇ ਆ ਉਹ ਮਤਲਬ ਕਿ ਇਸ ਕਰਕੇ ਉਹਨਾਂ ਨੂੰ ਕਹਿ ਰਹੇ ਸੀ ਵੀ ਇੱਕ ਵਾਰੀ ਮੈਨੂੰ ਮਿਲ ਲੈਣ ਦਿਓ, ਜੇ ਮਿਲਣਗੇ ਤਾਂ ਮੈਂ ਉਹਨਾਂ ਨੂੰ ਦੱਸੂ ਦੱਸੂੰਗੀ ਵੀ ਆਹ ਗਾ ਆਹ ਕੁਝ ਹੋ ਰਿਹਾ, ਇਸ ਕਰਕੇ ਕਾਂਗਰਸ ਦਾ ਬੇੜਾ ਪੰਜਾਬ ਬੇੜਾ ਜਿਹੜਾ ਪੰਜਾਬ 'ਚ ਗਰਕ ਹੋ ਰਿਹਾ। ਇਹ ਤਾਂ ਸੀ ਗੱਲ ਹੋ ਗਈ ਨਵਜੋਤ ਕੌਰ Sidhu ਦੀ ਵੀ ਕਾਂਗਰਸ ਹਾਈ ਕਮਾਂਡ ਮਿਲਦੀ ਹੀ ਨਹੀਂ ਹੈਗੀ ਕਿਸੇ ਨੂੰ, ਤੇ ਇਸੇ ਕਰਕੇ ਜਿਹੜਾ ਸਾਰਾ ਬੰਟਾ ਧਾਰ ਹੋ ਰਿਹਾ।
ਜੀ
ਲੇਕਿਨ ਜੇਕਰ ਆਪਾਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਗੱਲ ਨੂੰ ਯਾਦ ਕਰੀਏ, ਕੈਪਟਨ ਅਮਰਿੰਦਰ ਸਿੰਘ ਹੋਣੀ ਕਹਿੰਦੇ ਨੇ ਕਿ ਬੀਜੇਪੀ ਦੀ ਹਾਈ ਕਮਾਂਡ ਕਿਸੇ ਨੂੰ ਮਿਲਦੇ ਹੀ ਨਹੀਂ, ਕਾਂਗਰਸ ਦੀ ਹਾਈ ਕਮਾਂਡ ਨੂੰ ਮਿਲਣਾ ਬੜਾ ਸੌਖਾ ਸੀ। ਹੁਣ ਕਾਂਗਰਸ ਦੀ ਹਾਈ ਕਮਾਂਡ ਦੇ ਬਾਰੇ ਉਹ ਕਹਿੰਦੇ ਨੇ ਕਿ ਇਹ ਤਾਂ ਜੀ ਜਦੋਂ ਮਰਜ਼ੀ ਦਿਲ ਕਰਦਾ ਸੀ, ਆਪਾਂ ਜਦੋਂ ਵੀ ਕਹਿੰਦੇ ਸੀ ਉਦੋਂ ਮਿਲ ਜਾਂਦਾ ਸੀ, ਟਾਈਮ ਮਿਲ ਜਾਂਦਾ ਸੀ ਮਿਲਣ ਨੂੰ, ਮੇਰੇ ਤੋਂ ਪੁੱਛ ਕੇ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਮੇਰੇ ਤੋਂ ਪੁੱਛ ਕੇ ਜਿਹੜੀ ਉਹ ਫੈਸਲੇ ਲਏ ਜਾਂਦੇ ਸੀ, ਹਰ ਗੱਲ ਦੇ ਵਿੱਚ ਜਿਹੜੀ ਮੇਰੀ ਰਾਏ ਜਿਹੜੀ ਉਹ ਮੰਨੀ ਜਾਂਦੀ ਸੀ।
ਜੀ।
ਹੁਣ ਇਹਨਾਂ ਦੀ ਗੱਲ ਸੱਚ ਹੈ ਕਿ ਉਹਨਾਂ ਦੀ ਗੱਲ ਸੱਚ ਹੈ? ਇਹਨਾਂ ਦੀ ਗੱਲ ਇਸ ਕਰਕੇ ਸੱਚ ਨਹੀਂ ਕਰਨ ਨੂੰ ਜੀ ਕਰ ਰਿਹਾ ਕਿਉਂਕਿ ਇਹਨਾਂ ਨੇ ਜਦੋਂ ਤੋਂ ਪੰਜ ਸੌ ਕਰੋੜ ਰੁਪਏ ਦੀ ਟੈਚੀ ਵਾਲਾ ਬਿਆਨ ਦਿੱਤਾ, ਉਦੋਂ ਤੋਂ ਬਾਅਦ ਕਾਂਗਰਸ ਹਾਈ ਕਮਾਂਡ ਨੇ ਉਹਨਾਂ ਤੋਂ ਦੂਰੀ ਬਣਾ ਲਈ।
ਜੀ।
ਇਹ ਵੀ ਇੱਕ ਕਾਰਨ ਹੋ ਸਕਦਾ ਕਿ ਜਿਹੜਾ ਉਹ ਜਿਹੜਾ ਉਹਨਾਂ ਨੂੰ ਨਾ ਮਿਲਣ ਦਾ ਟਾਈਮ ਦਿੱਤਾ ਗਿਆ ਹੋਵੇ, ਉਹਦੇ ਤੋਂ ਕਾਂਗਰਸ ਹਾਈ ਕਮਾਂਡ ਨਾਰਾਜ਼ ਹੋਵੇ। ਇਹ ਵੀ ਇੱਕ ਕਾਰਨ ਹੋ ਸਕਦਾ ਨਵਜੋਤ ਸਿੰਘ Sidhu ਜਿਹੜੇ ਡੀਐਕਟੀਵੇਟ ਹੋ ਗਏ ਹੁਣ ਜਿਹੜੀ ਸਿਆਸਤ ਤੋਂ, ਜਿਹੜੇ ਸ਼ਾਂਤ ਹੋ ਕੇ ਬੈਠ ਗਏ ਹੋਣ ਵੀ ਜਿਹੜਾ ਕੋਈ ਮਿਲਦਾ ਤਾਂ ਹੈ ਨਹੀਂ, ਆਪਾਂ ਇੱਧਰੋਂ ਆਪਣਾ ਵੀ ਨੁਕਸਾਨ ਕਰੀ ਜਾ ਰਹੇ ਹਾਂ। ਉਹਨਾਂ ਦਾ ਸਿੱਧਾ ਸਿੱਧਾ ਜਿਹੜਾ ਉਹ ਕਹਿਣਾ ਹੈਗਾ ਕਿ ਮੈਂ ਹਰ ਰੋਜ਼ ਜਿਹੜੀ ਆ ਮੈਂ ਜਿਹੜੀ ਆ ਉਹ ਚਾਲੀ ਲੱਖ ਰੁਪਈਆ ਮੈਂ ਕਮਾਉਂਦੀ ਹਾਂ ਤੇ ਜਿਹੜੇ ਪੱਚੀ ਲੱਖ ਰੁਪਈਆ ਹਰ ਰੋਜ਼ ਜਿਹੜੇ ਨਵਜੋਤ ਸਿੰਘ Sidhu ਕਮਾਉਂਦੇ ਨੇ।
ਤੇ ਐਡੀ ਵੱਡੀ ਕਮਾਈ ਡੇਲੀ ਹੋਣ ਦੇ ਬਾਵਜੂਦ ਵੀ ਅਸੀਂ ਜਿਹੜੀ ਹੈ ਸਿਆਸਤ ਦੇ ਵਿੱਚ, ਕਾਂਗਰਸ ਦੇ ਵਿੱਚ ਇਸ ਕਰਕੇ ਆਏ ਸੀ ਕਿ ਅਸੀਂ ਪਹਿਲਾਂ ਐਡੀ ਵੱਡੀ ਉਧਰੋਂ ਅਸੀਂ ਕ ਕ੍ਰਿਕਟ ਦੀ ਕਮੈਂਟਰੀ ਛੱਡੀ ਉਹਨਾਂ ਨੇ, ਨਾਲ ਨਾਲ ਜਿਹੜਾ ਉਹਨਾਂ ਨੇ ਕਮੇ ਜਿਹੜਾ ਕਪਿਲ ਸ਼ਰਮਾ ਦਾ ਸ਼ੋਅ ਛੱਡਿਆ ਅਤੇ ਜਿਹੜੇ ਐਡਵਰਟਾਈਜ਼ਮੈਂਟ ਵਾਲਾ ਧੰਦਾ ਛੱਡਿਆ, ਅਤੇ ਉਹ ਛੱਡ ਕੇ ਸਿਆਸਤ ਦੇ ਵਿੱਚ ਇਸ ਕਰਕੇ ਆਏ ਸੀ ਕਿ ਉਹਨਾਂ ਨੂੰ ਇਹ ਜਿਹੜੇ ਆਹ ਵਾਅਦੇ ਕੀਤੇ ਗਏ ਸੀ ਉਹ ਸਾਡਾ ਜਿਹੜਾ ਉੱਧਰ ਐਡਾ ਵੱਡਾ ਨੁਕਸਾਨ ਵੀ ਹੋ ਗਿਆ ਅਤੇ ਸਾਡੇ ਨਾਲ ਜਿਹੜਾ ਸਾਨੂੰ ਇੱਧਰ ਜਿਹੜਾ ਕੁਛ ਅਹੁਦਾ ਵੀ ਨਹੀਂ ਮਿਲਿਆ ਅਤੇ ਨਾ ਸਾਨੂੰ ਜੋ ਵਾਅਦੇ ਕੀਤੇ ਗਏ ਸੀ ਉਹ ਪੂਰੇ ਕੀਤੇ ਗਏ।
ਜੀ,
ਇਸ ਕਰਕੇ ਸਾਡੇ ਨਾਲ ਇਹ ਧੋਖਾ ਹੋਇਆ। ਇਹ ਧੋਖਾ ਤਾਂ ਸਮਝ ਆ ਗਈ, ਪਰ ਜਿਹੜਾ ਕਾਂਗਰਸ ਦੀ ਲੁਟੀਆ ਡੁੱਬੀ ਹੈ ਉਹ ਸਾਰਿਆਂ ਨੂੰ ਹਾਲੇ ਤੱਕ ਸਮਝ ਨਹੀਂ ਆ ਰਹੀ। ਉਹ ਹੁਣ ਆਪ ਇਹ ਕਨੈਕਸ਼ਨ ਜੋੜ ਜੋੜ ਕੇ ਵੇਖੇ ਜਾ ਰਹੇ ਨੇ ਅਤੇ ਇਹ ਕਨੈਕਸ਼ਨ ਜੀ ਜੁੜ ਕੇ ਹੁਣ ਸਪਾਰਕਿੰਗ ਹੁੰਦੀ ਹੈ ਇਹਦੇ ਵਿੱਚੋਂ, ਅਤੇ ਇਹਦੇ ਵਿੱਚੋਂ ਥੋੜ੍ਹੀ ਜਿਹੀ ਚਿੰਗਾੜੀਆਂ ਨਿਕਲਦੀਆਂ ਨੇ, ਅਤੇ ਇਹ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ ਕਿ ਇਹਦੇ 'ਚੋਂ ਸਿਆਸੀ ਚਿੰਗਾੜੀਆਂ ਕਿੰਨੀਆਂ ਕੁ ਨਿਕਲਣਗੀਆਂ ਅਤੇ ਉਹ ਕਿਹਦੇ ਉੱਤੇ ਛਿੱਟੇ ਪੈਣਗੇ ਅਤੇ ਕਿਹੜਾ ਛਾਲਾਂ ਮਾਰੂਗਾ।
ਜੀ। ਸਿਆਸੀ ਚਿੰਗਾਰੀਆਂ ਦੀ ਗੱਲ ਕਰ ਰਹੇ ਹੋ ਸਰ ਤੁਸੀਂ, ਤਾਂ ਉੱਥੇ ਇੱਕ ਹੋਰ ਚਿੰਗਾਰੀ ਲਾਈ ਗਈ ਹੈ ਸੁਖਪਾਲ ਖਹਿਰਾ ਵੱਲੋਂ, ਜਿਨ੍ਹਾਂ ਨੇ ਕਿਹਾ ਹੈ ਸੀਐਮ ਮਾਨ ਨੂੰ ਖੁੱਲੀ ਚੁਣੌਤੀ ਦਿੱਤੀ ਹੈ, ਕਿਹਾ ਹੈ ਵੀ ਜੇ ਨਹੀਂ ਪੀਂਦੇ ਸ਼ਰਾਬ ਤਾਂ ਫਿਰ ਜਨਤਕ ਐਲਾਨ ਕਰੋ ਇਸ ਚੀਜ਼ ਦਾ। ਪਰ ਸਰ ਇੱਥੇ ਇੱਕ ਸਵਾਲ ਬਹੁਤ ਅਹਿਮ ਉੱਠਦਾ ਹੈ ਵੀ ਜੇ ਸ਼ਰਾਬ ਪੀਣਾ ਜਾਂ ਪਿਆਉਣਾ ਜੁਰਮ ਹੈ ਤਾਂ ਠੇਕਿਆਂ ਤੇ ਕਿਉਂ ਵਿਕਦੀ ਹੈ ਸ਼ਰਾਬ ਫਿਰ ਆਖਿਰ?
ਬਿਲਕੁਲ ਜੀ, ਇਹ ਮੋਗਾ ਰੈਲੀ ਦੇ ਬਾਰੇ ਇਹ ਸੁਖਪਾਲ ਸਿੰਘ ਖਹਿਰਾ ਹੋਣਾ ਨੇ ਉਹਨਾਂ ਨੂੰ ਚੁਣੌਤੀ ਦਿੱਤੀ ਹੈ, ਚੈਲੰਜ ਕੀਤਾ ਹੈਗਾ ਵੀ ਜੇਕਰ ਤੁਸੀਂ ਸ਼ਰਾਬ ਨਹੀਂ ਪੀਂਦੇ ਤੇ ਇਸ ਚੀਜ਼ ਦਾ ਜਨਤਕ ਤੌਰ ਦੇ ਉੱਤੇ ਐਲਾਨ ਕਰੋ।
ਜੀ।
ਹੁਣ ਜਨਤਕ ਤੌਰ ਦੇ ਉੱਤੇ ਐਲਾਨ ਜਿਹੜਾ ਉਹ ਕੱਲ੍ਹ ਉਹਨਾਂ ਨੇ ਉੱਥੇ ਖੜ੍ਹ ਕੇ ਸਹੁੰ ਖਾਧੀ ਹੈ ਮੋਗਾ ਰੈਲੀ ਦੇ ਵਿੱਚ। ਜਦੋਂ ਸਹੁੰ ਖਾ ਰਹੇ ਸੀ ਤੇ ਉਹਦੇ ਵਿੱਚ ਜਿਹੜੀ ਵਰਡਿੰਗ ਦੁਹਰਾਈ ਜਾ ਰਹੀ ਸੀ, ਉਹਦੇ 'ਚ ਇਹ ਦੁਹਰਾਈ ਜਾ ਰਹੀ ਸੀ ਕਿ ਨਾ ਤਾਂ ਮੈਂ ਸ਼ਰਾਬ ਮੈਂ ਨਸ਼ਾ ਕਰਾਂਗਾ ਤਾਂ ਨਾ ਹੀ ਕਿਸੇ ਨੂੰ ਕਰਨ ਦਿਆਂਗਾ, ਨਾ ਨਸ਼ਾ ਕਰਨ ਵਾਲਿਆਂ ਨੂੰ ਰੋਕਾਂਗੇ ਵੀ ਅਸੀਂ।
ਜੀ,
ਇਹ ਸਹੁੰ ਖਾਈ ਜਾ ਰਹੀ ਸੀ ਤੇ ਜਦੋਂ ਇਹ ਸਹੁੰ ਖਾਈ ਜਾ ਰਹੀ ਸੀ ਤੇ ਬੋਲ ਸੀਐਮ ਮਾਨ ਰਹੇ ਸੀ, ਲੋਕਾਂ ਨੂੰ ਸਹੁੰ ਖਵਾ ਰਹੇ ਸੀ, ਤਾਂ ਮਤਲਬ ਆਪ ਵੀ ਸਹੁੰ ਖਾ ਰਹੇ ਸੀ, ਉਹ ਆਪ ਵੀ ਸਹੁੰ ਖਾ ਰਹੇ ਸੀ, ਸਟੇਜ ਦੇ ਉੱਤੋਂ ਅਨਾਉਂਸ ਕਰ ਰਹੇ ਸੀ, ਹੈ ਨਾ।
ਜੀ
ਤੇ ਇਸ ਤੋਂ ਪਹਿਲਾਂ ਵੀ ਸੀਐਮ ਮਾਨ ਜਿਹੜੇ ਨੇ ਬਰਨਾਲੇ ਦੀ ਮੇਰੇ ਖਿਆਲ ਦੀ ਇੱਕ ਰੈਲੀ ਦੇ ਵਿੱਚ ਉਹਨਾਂ ਨੇ ਆਪਣੀ ਮਾਂ ਦੀ ਸਹੁੰ ਖਾ ਕੇ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਆਂਗਾ, ਤਾਂ ਉਸ ਨੂੰ ਵੀ ਲੋਕਾਂ ਨੇ ਨੈਗੇਟਿਵ ਲਿਆ ਸੀ।
ਜੀ ਜੀ
ਹੁਣ ਇੱਥੇ ਵੀ ਉਹਨਾਂ ਨੇ ਇਹ ਗੱਲ ਕੀਤੀ ਹੈਗੀ ਆ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਸ਼ਰਾਬ ਨੂੰ ਤਾਂ ਸਰਕਾਰਾਂ ਜਿਹੜੀਆਂ ਨੇ ਉਹ ਨਸ਼ਾ ਮੰਨਦੀਆਂ ਹੀ ਨਹੀਂ ਸ਼ਰਾਬ ਨੂੰ, ਤੇ ਜੇਕਰ ਸਰਕ ਸ਼ਰਾਬ ਨਸ਼ਾ ਹੈਗੀ ਹੈ ਤਾਂ ਫਿਰ ਉਹ ਠੇਕਿਆਂ 'ਤੇ ਕਿਉਂ ਵਿਕ ਰਹੀ ਹੈ, ਫਿਰ ਉਹਨੂੰ ਜਿਹੜਾ ਕਾਨੂੰਨੀ ਮਾਨਤਾ ਕਿਉਂ ਦਿੱਤੀ ਗਈ ਹੋਈ ਹੈ, ਫਿਰ ਉਹਦੇ ਤੋਂ ਐਡਾ ਰੈਵਨਿਊ ਜਿਹੜਾ ਇਕੱਠਾ ਕਰਕੇ, ਪੈਸਾ ਇਕੱਠਾ ਕਰਕੇ ਜਿਹੜੇ ਉਹ ਪੰਜਾਬ ਦੇ ਡਿਵੈਲਪਮੈਂਟ ਦੇ ਉੱਤੇ ਕਿਉਂ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ?
ਜੀ।
ਉਹ ਤਾਂ ਨਸ਼ਾ ਹੈ ਹੀ ਨਹੀਂ। ਤੇ ਜੇ ਉਹ ਨਸ਼ਾ ਹੈਗਾ ਤਾਂ ਫਿਰ ਉਹ ਜਿਹੜਾ ਉਹ ਉਹਨੂੰ ਉਹਦੇ 'ਤੇ ਕਾਨੂੰਨੀ ਪਾਬੰਦੀ ਕਿਉਂ ਨਹੀਂ ਲਗਾਈ ਜਾਂਦੀ?
ਜੀ।
ਕਿਉਂਕਿ ਉਹ ਨਸ਼ਾ ਸਰਕਾਰ ਉਸ ਨੂੰ ਮੰਨਦੀ ਨਹੀਂ। ਉਸ ਉਹ ਇੱਕ ਪੰਜਾਬ ਦਾ ਕਮਾਊ ਪੁੱਤਰ ਹੈ, ਆਬਕਾਰੀ ਤੇ ਕਰ ਵਿਭਾਗ ਉਹਦੇ ਤੋਂ ਜਿਹੜਾ ਉਹ ਰੈਵਨਿਊ ਇਕੱਠਾ ਹੁੰਦਾ, ਸ਼ਰਾਬ ਤੋਂ ਸ਼ਰਾਬ ਦੇ ਕਰਕੇ ਦਸ ਹਜ਼ਾਰ ਕਰੋੜ ਰੁਪਏ ਦੇ ਲਗਭਗ ਦਾ ਰੈਵਨਿਊ ਇਕੱਠਾ ਹੁੰਦਾ ਹਰ ਸਾਲ, ਤੇ ਉਹ ਰੈਵਨਿਊ ਜਿਹੜਾ ਉਹ ਪੰਜਾਬ ਦੀ ਕਮਾਈ ਦਾ ਇੱਕ ਵੱਡਾ ਹਿੱਸਾ ਮੰਨਿਆ ਜਾਂਦਾ।
ਹੁਣ ਉਹ ਜਿਹੜਾ ਰੈਵਨਿਊ ਹੈ, ਜੇਕਰ ਇਹ ਬੰਦ ਕਰਦੇ ਨੇ ਤਾਂ ਫਿਰ ਉਹ ਰੈਵਨਿਊ ਨੂੰ ਜਿਹੜਾ ਉਹ ਇਕੱਠਾ ਕਰਨ ਲਈ ਪੰਜਾਬ ਦੇ ਲੋਕਾਂ ਦੇ ਉੱਤੇ ਕੋਈ ਹੋਰ ਟੈਕਸ ਲਗਾਇਆ ਜਾਂਦਾ। ਉਹ ਤਾਂ ਚਲੋ ਹੁਣ ਪਿੱਕੜਾਂ ਨੇ ਤਾਂ ਪੀਣੀ ਪੀਣੀ ਹੈ ਜੇ ਉਹ ਇਹ ਇੱਧਰੋਂ ਨਹੀਂ ਕਰਨਗੇ ਤਾਂ ਉਹ ਦੇਸੀ ਪੀਣਗੇ ਜਾਂ ਸਮਗਲਿੰਗ ਕਰਕੇ ਪੀਏਗੇ।
ਜੀ।
ਹੁਣ ਜਿੰਨੇ ਵੀ ਸੂਬਿਆਂ ਦੇ ਵਿੱਚ ਸ਼ਰਾਬ ਬੈਨ ਕੀਤੀ ਗਈ ਹੈ, ਹੁਣ ਗੁਜਰਾਤ ਦੀ ਗੱਲ ਕਰ ਲਓ, ਜਿੰਨੇ ਵੀ ਸੂਬਿਆਂ ਵਿੱਚ ਸ਼ਰਾਬ ਬੈਨ ਕੀਤੀ ਗਈ ਹੈ, ਇਹ ਥੋੜ੍ਹੀ ਵੀ ਉੱਥੇ ਸ਼ਰਾਬ ਬੈਨ ਹੈਗੀ ਹੈ। ਸ਼ਰਾਬ ਤਾਂ ਉੱਥੇ ਵਿਕ ਰਹੀ ਹੈ, ਉੱਥੇ ਸਮਗਲਿੰਗ ਹੋ ਕੇ ਜਾ ਰਹੀ ਹੈ। ਉੱਥੇ ਤੁਸੀਂ ਉਹ ਕੀ ਕਹਿੰਦੇ ਆ ਉਹਨੂੰ ਦੇਸੀ ਸ਼ਰਾਬ, ਉੱਥੇ ਲੋਕ ਜਿਹੜੀ ਉਹ ਲਾਹਣ ਕੱਢੀ ਜਾ ਰਹੀ ਹੈ, ਉਹ ਦੇਸੀ ਸ਼ਰਾਬ ਜਿਹੜੀ ਉਹ ਕੱਢੀ ਜਾ ਰਹੀ ਹੈ, ਘਰਾਂ ਦੇ ਵਿੱਚ ਕੱਢੀ ਜਾ ਰਹੀ ਹੈ। ਅੱਜ ਤੁਸੀਂ ਜਨਤਕ ਤੌਰ ਦੇ ਉੱਤੇ, ਕਾਨੂੰਨੀ ਤੌਰ ਦੇ ਉੱਤੇ ਠੇਕੇ ਖੋਲ੍ਹ ਕੇ ਸ਼ਰਾਬ ਜਿਹੜੀ ਆ ਉਹ ਵਿਕ ਰਹੀ ਹੈ। ਇਹਦੇ ਬਾਵਜੂਦ ਵੀ ਹਰ ਰੋਜ਼ ਕਿਤੇ ਨਾ ਕਿਤੇ ਸ਼ਰਾਬ ਘਰੇ ਘਰ ਦੀ ਕੱਢੀ ਹੋਈ ਸ਼ਰਾਬ ਜਿਹੜੀ ਉਹ ਬਰਾਮਦ ਕੀਤੀ ਜਾਂਦੀ ਹੈ, ਲਾਹਣ ਬਰਾਮਦ ਕੀਤਾ ਜਾਂਦਾ ਤੇ ਲੋਕਾਂ ਦੇ ਪਰਚੇ ਦਰਜ ਹੁੰਦੇ। ਹਾਲੇ ਤਾਂ ਜਨਤਕ, ਹਾਲੇ ਤੱਕ ਕਾਨੂੰਨੀ ਤੌਰ ਦੇ ਉੱਤੇ ਵਿਕ ਰਹੀ ਹੈ, ਲੋਕੀ ਜਿਹੜੇ ਮਰਜ਼ੀ ਠੇਕੇ ਤੇ ਜਾ ਕੇ ਲੈ ਸਕਦੇ ਨੇ। ਇਹਦੇ ਬਾਵਜੂਦ ਵੀ ਜਿਹੜੀ ਆ ਘਰ ਦੀ ਕੱਢੀ ਹੋਈ ਸ਼ਰਾਬ ਜਿਹੜੀ ਆ ਲੋਕੀ ਬਣਾ ਰਹੇ ਨੇ ਤੇ ਵੇਚ ਰਹੇ ਨੇ। ਤੇ ਜੇਕਰ ਉਹ ਇਹਨੂੰ ਬੈਨ ਕਰ ਦਿੰਦੇ ਨੇ ਤੇ ਸ਼ਰਾਬ ਤਾਂ ਫਿਰ ਵੀ ਵਿਕਣੀ ਹੈ, ਪਿੱਕੜਾਂ ਨੇ ਤਾਂ ਫਿਰ ਵੀ ਪੀਣੀ ਹੈ।
ਜੀ।
ਤੇ ਫਿਰ ਸਰਕਾਰ ਕਹਿੰਦੀ ਹੈ ਸਾਨੂੰ ਅਸੀਂ ਕਿਉਂ ਨੁਕਸਾਨ ਝੱਲੀਏ, ਅਸੀਂ ਜਿਹੜਾ ਨਾਲੇ ਤਾਂ ਰੋਕਦੀ ਹੈ ਨਾਲੇ ਨੁਕਸਾਨ ਝੱਲੀਏ। ਇਹਦਾ ਮਤਲਬ ਇਹ ਹੈ ਕਿ ਸ਼ਰਾਬ ਨੂੰ ਕੋਈ ਵੀ ਨਸ਼ਾ ਨਹੀਂ ਮੰਨ ਰਿਹਾ। ਤੇ ਜੇ ਸ਼ਰਾਬ ਨਸ਼ਾ ਨਹੀਂ ਹੈਗਾ ਤਾਂ ਫਿਰ ਜੇ ਸੀਐਮ ਮਾਨ ਨੇ ਪੀ ਲਈ ਤਾਂ ਫਿਰ ਕਿਉਂ ਰੌਲਾ? ਸ਼ਰਾਬ ਤਾਂ ਕੈਪਟਨ ਅਮਰਿੰਦਰ ਸਿੰਘ ਵੀ ਪੀਂਦੇ ਨੇ।
ਜੀ।
ਉਹਨਾਂ ਨੇ ਕਈ ਜਿਹੜੀਆਂ ਆਪਣੇ ਇੰਟਰਵਿਊਜ਼ ਦੇ ਵਿੱਚ ਆਪ ਮੰਨਿਆ ਵੀ ਮੈਂ ਜਿਹੜਾ ਉਹ ਕਦੇ-ਕਦੇ ਮੈਂ ਮੈਂ ਜਿਹੜਾ ਸ਼ਰਾਬ ਦਾ ਸੇਵਨ ਕਰਦਾ, ਭਾਵੇਂ ਕਿ ਉਹਨਾਂ ਨੂੰ ਸ਼ਰਾਬ ਦੇ ਸੇਵਨ ਦੇ ਕਰਕੇ ਉਹਨਾਂ ਨੂੰ ਟਰੋਲ ਨਹੀਂ ਕੀਤਾ ਗਿਆ। ਇਹਦੇ ਪਿੱਛੇ ਦੀ ਸੋਚ ਇਹ ਵੀ ਹੋ ਸਕਦੀ ਹੈ ਲੋਕਾਂ ਦੀ ਕਿ ਉਹ ਤਾਂ ਜੀ ਰਜਵਾੜੇ ਖਾਨਦਾਨ ਚੋਂ ਆਉਂਦੇ ਨੇ ਤੇ ਰਜਵਾੜੇ ਖਾਨਦਾਨ ਤਾਂ ਫਿਰ ਮਦਿਰਾ ਦਾ ਸੇਵਨ ਕਰਦੇ ਹੀ ਹੁੰਦੇ ਨੇ। ਇਹ ਤਾਂ ਉਹਨਾਂ ਦੀ ਸੋਚ ਹੋ ਸਕਦੀ ਹੈ ਲੋਕਾਂ ਦੀ ਵੀ ਰਾਜਾਸ਼ਾਹੀ ਖਾਨਦਾਨ ਦੇ ਵਿੱਚ ਤਾਂ ਜੀ ਜਿਹੜੀ ਉਹ ਐਸ਼ ਕਰਨਾ ਜਿਹੜਾ ਉਹਨਾਂ ਦਾ ਹੱਕ ਹੱਕ ਹੈ, ਇਹ ਜਿਹੜੇ ਸਦੀਆਂ ਤੋਂ ਚੱਲਦਾ ਆ ਰਿਹਾ ਹੈ।
ਜੀ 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 ਜੀ
ਪਰ ਸੀਐਮ ਮਾਨ ਹੁਣੀ ਤੱਕ ਜਿਹੜੇ ਵਿਚਾਰੇ ਜਨਰਲ ਪਬਲਿਕ ਦੇ ਵਿੱਚੋਂ ਨਿਕਲ ਕੇ ਆਏ ਨੇ, ਇਹਨਾਂ ਨੂੰ ਜੇ ਪੀ ਲਿਆ ਤਾਂ ਫਿਰ ਜਿਹੜਾ ਇਹ ਜਿਹੜਾ ਇਹਦੇ ਤੇ ਇਹਨਾਂ ਤੇ ਰੌਲਾ ਪਏਗਾ, ਇਹਨਾਂ ਨੂੰ ਟਰੋਲ ਕੀਤਾ ਜਾ ਰਿਹਾ। ਸੋ ਇੱਕ ਦੇ ਪੀਣ ਦੇ ਉੱਤੇ ਰੌਲਾ ਤੇ ਇੱਕ ਦੇ ਪੀਣ ਦੇ ਉੱਤੇ ਨਹੀਂ ਰੌਲਾ। ਜ਼ਿਆਦਾਤਰ ਮੈਂ ਦੇਖਿਆ ਹੈਗਾ ਬਹੁਤ ਸਾਰੇ ਲੀਡਰਾਂ ਦੀ ਵੀ ਮੇਰੇ ਕੋਲ ਵੀਡੀਓ ਤੇ ਉਹ ਵੀ ਹੈਗੀਆਂ ਨੇ, ਫੋਟੋਆਂ ਵੀ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਉਹਨਾਂ ਨੂੰ ਸ਼ਰਾਬ ਪੀਂਦਾ ਜਾਂ ਸ਼ਰਾਬ ਦੇ ਗਲਾਸ ਹੱਥ 'ਚ ਫੜੇ ਜਿਹੜੀਆਂ ਉਹਨਾਂ ਦੀਆਂ ਫੋਟੋਆਂ ਹੈਗੀਆਂ ਨੇ, ਵੀਡੀਓਜ਼ ਵੀ ਹੈਗੀਆਂ ਨੇ।
ਜੀ।
ਤਾਂ ਉਹਨਾਂ ਦੇ ਉੱਤੇ ਤਾਂ ਕਦੇ ਕੋਈ ਤੰਜ ਕੱਸਿਆ ਨਹੀਂ ਗਿਆ, ਕਿਉਂਕਿ ਇਹ ਸਿਆਸੀ ਤੌਰ ਦੇ ਉੱਤੇ ਇੱਕ ਆਮ ਜਿਹੜਾ ਘਰ ਦੇ ਬੰਦਾ ਜਿਹੜਾ ਉੱਠ ਕੇ ਉਹ ਸੀਐਮ ਦੀ ਕੁਰਸੀ ਤੇ ਜਾ ਪਹੁੰਚਿਆ, ਨਾ ਇਹਨਾਂ ਦੀ ਕੋਈ ਸਿਆਸੀ ਬੈਕਗ੍ਰਾਉਂਡ ਸੀ, ਨਾ ਇਹਦੀ ਬੰਦੇ ਦੀ ਕੋਈ ਜਿਹੜਾ ਪਿਛੋਕੜ ਜਿਹੜਾ ਰਜਵਾੜਾ ਸ਼ਾਹੀ ਦੇ ਨਾਲ ਸੀ। ਉਹ ਇੱਕ ਆਮ ਘਰ ਦੇ ਵਿੱਚੋਂ ਨਿਕਲ ਕੇ ਬੰਦਾ ਜਿਹੜਾ ਸੀਐਮ ਦੀ ਕੁਰਸੀ ਤੇ ਬੈਠ ਗਿਆ, ਇਹ ਸ਼ਾਇਦ ਕਿਸੇ ਨੂੰ ਬਰਦਾਸ਼ਤ ਨਹੀਂ ਹੋਇਆ। ਜਾਂ ਫਿਰ ਇਹ ਵੀ ਕਹਿ ਸਕਦੇ ਹਾਂ ਕਿ ਇਸ ਵੇਲੇ ਚੋਣਾਂ ਆ ਰਹੀਆਂ ਨੇ, ਚੋਣਾਂ ਦੇ ਵਿੱਚ ਪਾਰਟੀਆਂ ਜਿਹੜੀਆਂ ਨੇ ਉਹ ਹਰ ਕਿਸੇ ਨੂੰ ਜਿਹੜਾ ਉਹ ਉਹਦੀ ਲੱਤ ਖਿੱਚਣ ਤੋਂ ਜਿਹੜੀ ਆ ਉਹ ਗੁਰੇਜ਼ ਨਹੀਂ ਕਰਦੀਆਂ, ਤਾਂ ਫਿਰ ਉਹ ਅਲੱਗ-ਅਲੱਗ ਤਰੀਕੇ ਅਪਣਾਉਂਦੀਆਂ ਨੇ ਵੀ ਉਹ ਐਂ ਕਰਦਾ ਜੀ, ਉਹ ਐਂ ਕਰਦਾ ਜੀ, ਹਰ ਕੋਈ ਛੋਟਾ-ਛੋਟਾ ਨੁਕਸ ਵੀ ਜਿਹੜਾ ਉਹ ਕੱਢਣ ਦੀ ਕੋਸ਼ਿਸ਼ ਕਰਦੀਆਂ ਨੇ।
ਜੀ।
ਇਹ ਉਹਨਾਂ ਦਾ ਪੱਖ ਹੈ।
ਹੈ ਨਾ, ਜਿਹੜਾ ਸੀਐਮ ਮਾਨ ਹੋਣਾ ਦੇ ਜਿਹੜੇ ਵਾਲੇ ਪਾਸੇ ਦੇ ਲੋਕਾਂ ਦਾ ਪੱਖ ਹੈ।
ਜੀ ਜੀ
ਸੋ ਇਹ ਇੱਕ ਭੰਬਲ ਭੂਸਾ ਹੈ ਜਿਹੜਾ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਚੋਣਾਂ ਜਿਉਂ-ਜਿਉਂ ਭਖਣਗੀਆਂ, ਤਿਉਂ-ਤਿਉਂ ਜਿਹੜੇ ਇਸ ਚੀਜ਼ ਨੂੰ ਜਿਹੜੀਆਂ ਚੀਜ਼ਾਂ ਦੇ ਜਵਾਬ ਨਿਕਲ ਕੇ ਸਾਹਮਣੇ ਆਉਂਦੇ ਜਾਣਗੇ। ਲੇਕਿਨ ਆਮ ਪਬਲਿਕ ਦਾ ਸਵਾਲ ਇਹ ਹੈ ਕਿ ਜੇ ਸ਼ਰਾਬ ਇੰਨਾ ਹੀ ਜਿਹੜਾ ਉਹ ਗਲਤ ਹੈ, ਗੈਰ ਕਾਨੂੰਨੀ ਹੈ, ਤਾਂ ਫਿਰ ਇਸ ਦੇ ਉੱਤੇ ਬੈਨ ਕਿਉਂ ਨਹੀਂ ਲਾਇਆ ਜਾਂਦਾ?
ਜੀ।
ਜੇ ਬੈਨ ਨਹੀਂ ਲਗਾਇਆ ਜਾਂਦਾ ਤੇ ਫਿਰ ਜੇ ਸੀਐਮ ਮਾਨ ਨੇ ਪੀ ਲਈ ਤੇ ਫਿਰ ਰੌਲਾ ਕਾਹਦਾ? ਠੀਕ ਹੈ, ਪਰ ਇੱਕ ਗੱਲ ਹੈ ਕਿ ਸ਼ਰਾਬ ਨਸ਼ਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਜੀ
ਇਹਦੇ ਵਿੱਚ ਇਹ ਆਮ ਪਬਲਿਕ ਨੂੰ ਸਭ ਨੂੰ ਪਤਾ ਵੀ ਸ਼ਰਾਬ ਪੀ ਕੇ ਜਿਹੜਾ ਉਹ ਬਹੁਤ ਸਾਰੇ ਘਰ ਬਰਬਾਦ ਹੋਏ ਨੇ, ਸ਼ਰਾਬ ਪੀ ਕੇ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਆ, ਸ਼ਰਾਬ ਪੀ ਕੇ ਲੋਕਾਂ ਲੋਕੀ ਡਰਾਈਵਿੰਗ ਕਰਦੇ ਨੇ, ਉਸ ਦੇ ਵਿੱਚ ਹਾਦਸੇ ਹੁੰਦੇ ਨੇ, ਹਾਦਸੇ ਹੋਣ ਤੋਂ ਬਾਅਦ ਲੋਕੀ ਮਰਦੇ ਨੇ, ਅਪਾਹਜ ਹੋ ਜਾਂਦੇ ਨੇ, ਜ਼ਖਮੀ ਹੋ ਜਾਂਦੇ ਨੇ, ਘਰਾਂ ਦੇ ਘਰ ਬਰਬਾਦ ਹੋ ਜਾਂਦੇ ਨੇ। ਕਿਸੇ ਕਿਸੇ ਘਰ ਦਾ ਇੱਕ ਇੱਕ ਹੀ ਬੰਦਾ ਹੁੰਦਾ, ਸਿਰਫ ਇੱਕ ਬੰਦਾ, ਉਹੀ ਕਮਾਊ ਹੁੰਦਾ, ਉਹੀ ਕਮਾਊ ਹੁੰਦਾ ਤੇ ਉਹੀ ਜੇ ਸ਼ਰਾਬ ਪੀ ਕੇ ਜਿਹੜਾ ਉਹ ਡਰਾਈਵਿੰਗ ਦੇ ਦੌਰਾਨ ਮਰ ਜੇ ਜਾਂ ਫਿਰ ਸ਼ਰਾਬ ਪੀ ਕੇ ਵੈਸੇ ਹੀ ਸੜਕ ਤੇ ਜਾਂਦਾ ਕੋਈ ਹਾਦਸੇ ਦਾ ਸ਼ਿਕਾਰ ਹੋ ਜੇ, ਤਾਂ ਉਹ ਸੋਚੋ ਵੀ ਉਸ ਪਰਿਵਾਰ ਦਾ ਕੀ ਬਣਦਾ।
ਜੀ
ਸੋ ਇਹ ਇੱਕ ਨਸ਼ਾ ਜਿਹੜਾ ਕੋਈ ਵੀ ਹੈ ਉਹ ਗਲਤ ਹੈ ਜੀ, ਇਸ ਦੇ ਉੱਤੇ ਕੋਈ ਵੀ ਕਿਸੇ ਦੀ ਕੋਈ ਵੀ ਵਕਾਲਤ ਨਹੀਂ ਕਰੇਗਾ।
ਜੀ ਬਿਲਕੁਲ
ਉਮੀਦ ਕਰਦੇ ਹਾਂ ਕਿ ਲੋਕੀ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨਗੇ ਕਿ ਕਿਸੇ ਵੀ ਕਿਸਮ ਦਾ ਨਸ਼ਾ ਜਿਹੜਾ ਸ਼ਰਾਬ ਹੀ ਨਹੀਂ, ਹਰ ਤਰ੍ਹਾਂ ਦਾ ਨਸ਼ਾ ਜਿਹੜਾ ਉਹ ਸਰੀਰ ਲਈ ਵੀ ਨੁਕਸਾਨਦਾਇਕ ਹੈ, ਸਮਾਜ ਲਈ ਵੀ ਨੁਕਸਾਨਦਾਇਕ ਹੈ ਤੇ ਆਪਣੀ ਜਿਹੜੀ ਆ ਉਹ ਜੇਕਰ ਤੁਸੀਂ ਸਿਆਸੀ ਤੌਰ ਤੇ ਵਿਚਰ ਰਹੇ ਹੋ ਤਾਂ ਤੁਹਾਡੇ ਲੋਕੀ ਲੱਤਾਂ ਖਿੱਚਣਗੇ, ਉਹ ਇੱਦਾਂ ਦੀਆਂ ਗੱਲਾਂ ਕਰਕੇ ਆਮ ਦੇਖਣ ਨੂੰ ਮਿਲੇਗਾ।
ਜੀ ਸਰ, ਹੁਣ ਗੱਲ ਕਰਦੇ ਹਾਂ ਵੀ ਚੋਣਾਂ ਤੋਂ ਪਹਿਲਾਂ ਜਿਹੜੀ ਐਸ I R ਹੈ ਉਹ ਪੰਜਾਬ ਤੇ ਵੀ ਜੋ ਹੈ ਕੈਂਚੀ ਚਲਾਉਣ ਤੇ ਇਰਾਦਾ ਰੱਖਦੀ ਹੈ, ਪੱਕਾ ਇਰਾਦਾ ਰੱਖਦੀ ਹੈ। ਇੱਥੇ ਹੁਣ ਆਮ ਆਦਮੀ ਪਾਰਟੀ ਨੂੰ ਆਪਦੀ ਵੋਟਾਂ ਘਟਣ ਦਾ ਡਰ ਪੈ ਰਿਹਾ ਹੈ, ਤਾਂ ਹੀ ਆਮ ਆਦਮੀ ਪਾਰਟੀ ਵੱਲੋਂ ਵਿਧਾਇਕਾਂ ਤੇ ਅਧਿਕਾਰੀਆਂ ਨਾਲ ਮੀਟਿੰਗ ਰੱਖੀਆਂ ਜਾ ਰਹੀਆਂ ਨੇ, ਪਰ ਇਸ ਦਾ ਪੱਕਾ ਹੱਲ ਕੀ ਹੈ?
ਦੇਖੋ, ਐਸ I R ਦੇ ਰਾਹੀਂ ਜਿਹੜਾ ਬੰਗਾਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੋਟਾਂ ਕੱਟੀਆਂ ਗਈਆਂ, ਜਿਹੜੇ ਉੱਥੇ ਦੇ ਜਿਹੜੇ ਕਿਹਾ ਗਿਆ ਕਿ ਇਹ ਬੰਗਲਾਦੇਸ਼ ਤੋਂ ਆਏ ਹੋਏ ਨੇ ਮੁਸਲਮਾਨ ਜਿਹੜੇ, ਉੱਥੋਂ ਦੀਆਂ ਉਹਨਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ। ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਵੀ ਜਿਹੜੀਆਂ ਵੋਟਾਂ ਕੱਟੇ ਜਾਣ ਦਾ ਰੌਲਾ ਪਿਆ ਵੀ ਜਿਹੜੇ ਬਿਹਾਰ ਦੇ ਵਿੱਚ ਵੀ ਜੀ ਐਸ I R ਦੇ ਨਾਲ ਜਿਹੜਾ ਵੋਟਾਂ ਕੱਟ ਕੇ ਤੇ ਉੱਥੋਂ ਚੋਣਾਂ ਜਿਹੜੀਆਂ ਨੇ ਬੀਜੇਪੀ ਨੇ ਜਿੱਤੀਆਂ।
ਜੀ।
ਹੁਣ ਇਹ ਡਰ ਜਿਹੜਾ ਪੰਜਾਬ ਦੇ ਵਿੱਚ ਵੀ ਆ ਰਿਹਾ, ਹਊਆ ਆ ਰਿਹਾ ਇੱਕ ਐਸ I R ਦਾ। ਇਹਦੇ ਵਿੱਚ ਸਰਵੇ ਹੋਣ ਲੱਗ ਗਏ, ਬੀ ਐਲ ਓ ਨੂੰ ਜ਼ਿੰਮੇਵਾਰੀਆਂ ਵੀ ਦੇ ਦਿੱਤੀਆਂ ਗਈਆਂ ਕੇਂਦਰ ਸਰਕਾਰ ਵੱਲੋਂ। ਇਹ ਹਊਆ ਹੁਣ ਆ ਰਿਹਾ ਤੇ ਇਹ ਹਊਆ ਹੁਣ ਆਮ ਆਦਮੀ ਪਾਰਟੀ ਦੀਆਂ ਵੋਟਾਂ ਨਾ ਕੱਟਦੇ, ਇਸ ਗੱਲ ਦੇ ਉੱਤੇ ਵੀ ਆਮ ਆਦਮੀ ਪਾਰਟੀ ਵੀ ਪੂਰੀ ਤਰ੍ਹਾਂ ਸਰਗਰਮ ਹੈ। ਹੁਣ ਬਾਕੀ ਦੀਆਂ ਜਿਹੜੀਆਂ ਕਿਸੇ ਹੋਰ ਤੋਂ ਤਾਂ ਕਿਸੇ ਨੂੰ ਡਰ ਹੈ ਨਹੀਂ, ਕੇਂਦਰ ਸਰਕਾਰ ਤੋਂ, ਕੇਂਦਰ ਸਰਕਾਰ ਨੂੰ ਕਿਸੇ ਹੋਰ ਦਾ ਤਾਂ ਡਰ ਨਹੀਂ, ਉਹਨਾਂ ਨੂੰ ਡਰ ਹੈ ਇਸ ਟਾਈਮ ਸੱਤਾਧਾਰੀ ਪਾਰਟੀ ਜਿਹੜੀ ਆ ਉਹਦਾ ਹੈ ਕਿ ਇਹ ਦੁਬਾਰਾ ਰਿਪੀਟ ਨਾ ਕਰਦੇ।
ਜੀ ਜੀ ਜੀ
ਤਾਂ ਇਹਦੇ ਬਾਰੇ ਉਹਨਾਂ ਨੂੰ ਵੀ ਡਰ ਹੈ ਕਿ ਇਹ ਸਾਨੂੰ ਸੱਤਾ 'ਚ ਆਉਣ ਤੋਂ ਰੋਕਣ ਲਈ ਸਾਡੀਆਂ ਵੋਟਾਂ ਕੱਟ ਸਕਦੇ ਨੇ। ਤਾਂ ਇਹਦੇ ਲਈ ਹੁਣ ਆਮ ਆਦਮੀ ਪਾਰਟੀ ਜਿਹੜੀ ਆ ਉਹ ਮੀਟਿੰਗਾਂ ਕਰ ਰਹੀ ਹੈ। ਉਹਦੇ ਵਿੱਚ ਮਨੀਸ਼ ਸਿਸੋਦੀਆ ਜਿਹੜੇ ਨੇ ਉਹਨਾਂ ਦੇ ਜਿਹੜੇ ਪੰਜਾਬ ਮਾਮਲਿਆਂ ਦੇ ਜਿਹੜੇ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਪਿਛਲੇ ਦਿਨੀ ਜਿਹੜਾ ਉਹ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਸੀਨੀਅਰ ਲੈਵਲ ਦੇ ਅਧਿਕਾਰੀ, ਇਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਮੀਟਿੰਗ ਕਰਕੇ ਉਹਨਾਂ ਨੇ ਇਹ ਕਿਹਾ ਹੈਗਾ ਕਿ ਤੁਸੀਂ ਇਹਨਾਂ ਦੇ ਉੱਤੇ ਨਜ਼ਰ ਰੱਖਣੀ ਹੈ, ਵੀ ਇਹ ਬੀ ਐਲ ਓ ਵਗੈਰਾ ਦੇ ਉੱਤੇ, ਵੋਟਾਂ ਦੇ ਉੱਤੇ ਨਜ਼ਰ ਰੱਖਣੀ ਹੈ ਤੇ ਨਾਲ ਨਾਲ ਹੈਲਥ ਕਾਰਡ ਜਿਹੜੇ ਹੈਗੇ ਨੇ, ਜਦੋਂ ਤੁਸੀਂ ਬਣਾ ਰਹੇ ਹੋ ਹੈਲਥ ਕਾਰਡ, ਉਹ ਹੈਲਥ ਕਾਰਡ ਦੇ ਵਿੱਚ ਤੁਸੀਂ ਵੋਟਰ I card ਤੇ ਤੁਸੀਂ ਜਿਹੜਾ ਆਧਾਰ ਕਾਰਡ ਇਹ ਤੁਸੀਂ ਲੈ ਰਹੇ ਹੋ, ਇਹ ਲੈਣੇ ਨੇ।
ਹੂੰ ਜੀ ਜੀ ਜੀ
ਜਦੋਂ ਇਹ ਲੈਣੇ ਲਓਗੇ ਤਾਂ ਫਿਰ ਤੁਹਾਨੂੰ ਇਹ ਤੁਹਾਡੇ ਕੋਲ ਇੱਕ ਡਾਟਾ ਆ ਜਾਏਗਾ ਵੀ ਇਹ ਫਲਾਣੀ ਜਗ੍ਹਾ ਦਾ ਬੰਦਾ ਹੈ, ਫਲਾਣੀ ਜਗ੍ਹਾ ਤੇ ਉਹਦੀ ਵੋਟ ਹੈ। ਤਾਂ ਜੇਕਰ ਉਹ ਵੋਟਾਂ ਉਹਨਾਂ ਦੀਆਂ ਕੱਟੀਆਂ ਜਾਂਦੀਆਂ ਨੇ ਤਾਂ ਫਿਰ ਸਾਡੇ ਕੋਲ ਇੱਕ ਡਾਟਾ ਹੋਏਗਾ, ਅਸੀਂ ਉਸ ਡਾਟੇ ਦੇ ਨਾਲ ਅਸੀਂ ਜਿਹੜੀ ਆ ਉਹ ਵੋਟਾਂ ਕੱਟਣ ਨਹੀਂ ਦਿਆਂਗੇ।
ਜੀ ਜੀ
ਸੋ ਇੱਕ ਹੈਲਥ ਕਾਰਡ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਨਾ ਕੱਟੀਆਂ ਜਾਣ, ਇਸ ਨੂੰ ਇੱਕ ਹਥਿਆਰ ਦੇ ਰੂਪ ਦੇ ਵਿੱਚ ਯੂਜ਼ ਕੀਤਾ ਜਾ ਸਕਦਾ ਆਉਣ ਵਾਲੇ ਸਮੇਂ ਦੇ।
ਜੀ
ਲੋਕਾਂ ਨੂੰ ਤਾਂ ਫਾਇਦਾ ਹੋਏਗਾ ਹੀ ਹੋਏਗਾ, ਸਰਕਾਰ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਏਗਾ, ਆਮ ਆਦਮੀ ਪਾਰਟੀ ਨੂੰ ਵੀ ਇਸ ਚੀਜ਼ ਦਾ ਫਾਇਦਾ ਹੋਏਗਾ। ਹੁਣ ਇਸ ਚੀਜ਼ ਦਾ ਤੋੜ ਕੀ ਕੱਢ ਕੇ ਲਿਆਂਦੀ ਹੈ ਕੇਂਦਰ ਸਰਕਾਰ, ਕੇਂਦਰ ਦੀ ਭਾਰਤੀ ਜਨਤਾ ਪਾਰਟੀ, ਇਹ ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਪਏਗਾ। ਲੇਕਿਨ ਇਸ ਮਾਮਲੇ ਦੇ ਉੱਤੇ ਸੁਖਪਾਲ ਖਹਿਰਾ ਤੇ ਹੋਰ ਬੜਿਆਂ ਨੇ ਰੌਲਾ ਜ਼ਰੂਰ ਪਾਇਆ ਕਿ ਇਸ ਦੇ ਬਹਾਨੇ ਜੀ ਜਿਹੜਾ ਆਧਾਰ ਕਾਰਡਾਂ ਦੇ ਜਿਹੜੇ ਆਹ ਜਿਹੜਾ ਹੈਲਥ ਕਾਰਡਾਂ ਦੇ ਬਹਾਨੇ ਇਸ ਮਾਮਲੇ ਨੂੰ ਜਿਹੜਾ ਇਹਦੇ ਵਿੱਚ ਉਹਨਾਂ ਨੇ ਲੋਕਾਂ ਦੇ ਘਰਾਂ ਦੇ ਜਿਹੜੇ ਡਾਟੇ ਇਕੱਠੇ ਕੀਤੇ ਜਾ ਰਹੇ ਨੇ, ਉਹ ਸਾਰਾ ਕੁਝ ਕੀਤਾ ਜਾ ਰਿਹਾ। ਸੋ ਦੇਖੋ ਆਉਣ ਵਾਲੇ ਸਮੇਂ 'ਚ ਕੀ ਹੋਣ ਲੱਗਾ।
ਜੀ ਸਰ, ਸਮਾਂ ਬਹੁਤ ਘੱਟ ਹੈ ਪਰ ਇੱਕ ਸਵਾਲ ਲਾਂਗੀ। ਸਿਆਸੀ ਪਾਰਟੀਆਂ ਦੀ ਗੱਲ ਕਰਦੇ ਹਾਂ ਤਾਂ ਮੋਗੇ 'ਚ ਜਿਵੇਂ ਹੁਣ ਰੈਲੀ ਹੋਈ ਆਮ ਆਦਮੀ ਪਾਰਟੀ ਦੀ, ਹੋਰ ਵੀ ਪਾਰਟੀਆਂ ਦੀ ਰੈਲੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇਹ ਰੈਲੀਆਂ ਮੋਗੇ ਤੋਂ ਹੀ ਸ਼ੁਰੂ ਕਿਉਂ ਹੁੰਦੀਆਂ ਨੇ ਆਖਿਰ, ਇਹ ਦੱਸੋ।
ਦੇਖੋ, ਮੋਗੇ ਦੇ ਵਿੱਚ ਜਗਰਾਉਂ ਦੇ ਨਾਲ ਜਿਹੜਾ ਜਿੱਥੇ ਉਹ ਇਹ ਜਿੱਥੇ ਕੱਲ੍ਹ ਰੈਲੀ ਹੋਈ ਆ, ਉਹ ਏਰੀਆ ਜਿਹੜਾ ਨਾ ਉਹ ਪੰਜਾਬ ਦਾ ਸੈਂਟਰ ਪੈਂਦਾ।
ਜੀ
ਮਾਝਾ, ਮਾਲਵਾ, ਦੁਆਬਾ, ਇਹ ਤਿੰਨਾਂ ਦਾ ਉੱਥੇ ਜਾ ਕੇ ਸੰਗਮ ਹੁੰਦਾ, ਉੱਥੇ ਇੱਕ ਸੈਂਟਰ ਪੈਂਦਾ। ਉਹਦੇ ਨਾਲ ਇੱਕ ਪਿੰਡ ਪੈਂਦਾ, ਮੇਰੇ ਨਾਮ ਨਹੀਂ ਯਾਦ ਆ ਰਿਹਾ, ਉਹ ਸੈਂਟਰ ਪੁਆਇੰਟ ਉਹ ਹੈ।
ਜੀ
ਪਰ ਕਿਉਂਕਿ ਇਹ ਜਿੱਥੇ ਇਹ ਕੱਲ੍ਹ ਇਹਨਾਂ ਦੀ ਰੈਲੀ ਹੋਈ ਹੈ ਮੋਗੇ ਦੇ ਵਿੱਚ, ਉਹ ਬਿਲਕੁਲ ਹਾਈਵੇ ਦੇ ਨਾਲ ਪੈਂਦਾ ਏਰੀਆ, ਤੇ ਉੱਥੋਂ ਜਿਹੜੀ ਹੈ ਤਿੰਨੋਂ ਪਾਸੋਂ, ਮਾਝੇ, ਮਾਲਵੇ ਤੇ ਦੁਆਬੇ, ਤਿੰਨੋਂ ਪਾਸਾਂ ਤੋਂ ਲੋਕੀ ਜਿਹੜੇ ਨੇ ਉੱਥੇ ਪਹੁੰਚ ਸੌਖੀ ਹੁੰਦੀ ਹੈ। ਤਿੰਨੋਂ ਪਾਸੋਂ ਤੋਂ ਲਿਜਾ ਕੇ ਇੱਕਦਮ ਆ ਵੀ ਸਕਦੇ ਨੇ ਤੇ ਵਾਪਸ ਵੀ ਜਾ ਸਕਦੇ ਨੇ ਲੋਕੀ।
ਜੀ ਜੀ ਜੀ
ਤੇ ਉੱਥੋਂ ਇਹ ਪਤਾ ਲੱਗਦਾ ਕਿ ਮਾਝੇ, ਮਾਲਵੇ, ਦੁਆਬੇ ਤਿੰਨਾਂ ਜਗ੍ਹਾ ਦੇ ਉੱਤੋਂ ਜਿਹੜੇ ਲੋਕੀ ਉੱਥੇ ਪਹੁੰਚ ਕੇ, ਜੇਕਰ ਉਹ ਆਸਾਨੀ ਨਾਲ ਪਹੁੰਚ ਜਾਂਦੇ ਨੇ, ਜ਼ਿਆਦਾ ਲੋਕਾਂ ਦਾ ਇਕੱਠ ਉੱਥੇ ਹੋ ਜਾਂਦਾ, ਤਾਂ ਫਿਰ ਉਹ ਦਿਖਾਉਣ ਜੋਗੇ ਹੋ ਜਾਂਦੇ ਨੇ ਵੀ ਅਸੀਂ ਜਿਹੜੀ ਹੈ ਜੀ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਰਕਾਰ ਬਣਾ ਸਕਦੇ ਹਾਂ। ਉੱਥੋਂ ਇਹਨਾਂ ਦੀ ਟੈਸਟਿੰਗ ਹੁੰਦੀ ਹੈ। ਇੱਕ ਨੰਬਰ ਦੋ ਦੇ ਉੱਤੇ ਅਕਾਲੀ ਦਲ ਨੇ ਹੁਣ ਤੱਕ ਜਿੰਨੀਆਂ ਵੀ ਚੋਣਾਂ ਜਿਹੜੀਆਂ ਨੇ, ਉਹ ਜਦੋਂ ਸੱਤਾ 'ਚ ਆਏ ਨੇ, ਉਹਨਾਂ ਦੀ ਸ਼ੁਰੂਆਤ ਜਿਹੜੀ ਹੋਈ ਆ ਉਹ ਉਸੇ ਜਗ੍ਹਾ ਤੋਂ ਹੋਈ ਆ ਜਿੱਥੇ ਕੱਲ੍ਹ ਸੀ ਐਮ ਮਾਨ ਨੇ ਜਿਹੜੀ ਉਹ ਰੈਲੀ ਕੀਤੀ ਹੈ।
ਜੀ ਜੀ ਜੀ
ਉਸ ਜਗ੍ਹਾ ਤੋਂ ਤੋਂ ਹੀ ਉਹਨਾਂ ਦੀ ਸ਼ੁਰੂਆਤ ਹੋਈ ਤੇ ਉਹ ਸੱਤਾ 'ਚ ਆਏ। ਉਹ ਅਕਾਲੀ ਦਲ ਜਿਹੜਾ ਉਹ ਇਸ ਗੱਲ ਨੂੰ ਜਿਹੜਾ ਉਹ ਆਪਣੇ ਵਾਸਤੇ ਇੱਕ ਇਸ ਜਗ੍ਹਾ ਨੂੰ ਆਪਣੇ ਵਾਸਤੇ ਲੱਕੀ ਮੰਨਦਾ। ਭਾਰਤੀ ਜਨਤਾ ਪਾਰਟੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਮਾਰਚ ਦੇ ਵਿੱਚ ਜਿਹੜੀ ਉਹ ਰੈਲੀ ਕਰਨ ਦੀ, ਮੋਗੇ ਤੋਂ ਹੀ ਸ਼ੁਰੂਆਤ ਕਰਨ ਦੀ ਗੱਲ ਕਰ ਰਹੀ ਹੈ। ਸੋ ਇੱਕ ਇੱਕ ਤਾਂ ਪਹੁੰਚ ਹੋ ਗਈ, ਦੂਜਾ ਜਿਹੜਾ ਇੱਕ ਉਹ ਟਸ਼ਨ ਹੋ ਗਈ ਵੀ ਇਹ ਸਾਡੇ ਲਈ ਬੜਾ ਲੱਕੀ ਥਾਂ ਹੈਗਾ, ਤੇ ਇਹ ਇਹ ਇੱਕ ਕਾਰਨ ਹੈ ਜਿਹਦੇ ਕਰਕੇ ਉਹ ਮੋਗੇ ਨੂੰ ਜ਼ਿਆਦਾ ਚੁਣਿਆ ਜਾਂਦਾ ਉੱਥੇ।
ਜੀ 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 ਸਰ, ਸਾਡੇ ਜਵਾਬਾਂ ਦੇ ਸਾਡੇ ਸਵਾਲਾਂ ਦੇ ਜਵਾਬ ਦੇਣ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਇਹੋ ਜਿਹੇ ਹੋਰ ਮੁੱਦੇ ਲੈ ਕੇ ਫੇਰ ਹਾਜ਼ਰ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।